ਗਰਮੀਆਂ ਦੇ ਵਿੱਚ ਕੁਲਫੀ ਦਾ ਨਾਮ ਸੁਣ ਕੇ ਸਭ ਦੇ ਮੂੰਹ ਵਿੱਚ ਪਾਣੀ ਆ ਜਾਂਦਾ ਤੇ ਕੁਲਫੀ ਹੈ ਜਿਹੜੀ ਸਭ ਨੂੰ ਪਸੰਦ ਹੁੰਦੀ ਹੈ। ਪਰ ਕੁਲਫੀ ਬਣਾਉਣੀ ਪੈਂਦੀ ਹੈ ਜਦੋਂ ਤਾਂ ਆਪਾਂ ਨੂੰ ਦੁੱਧ ਨੂੰ ਕਾੜ੍ਹ ਕੇ ਤਿਆਰ ਕਰਨਾ ਪੈਂਦਾ, ਫਿਰ ਜ਼ਿਆਦਾ ਸਮਾਂ ਲੱਗ ਜਾਂਦਾ, ਫਿਰ ਆਪਾਂ ਬਾਜ਼ਾਰ ਵਾਲੀ ਕੁਲਫੀ ਖਾਣੀ ਹੀ ਪਸੰਦ ਕਰਦੇ ਹਾਂ। ਪਰ ਅੱਜ ਮੈਂ ਤੁਹਾਡੇ ਨਾਲ ਇੱਕ ਇਹੋ ਜਿਹਾ ਤਰੀਕਾ ਸ਼ੇਅਰ ਕਰੂੰਗੀ ਜਿਹਦੇ ਵਿੱਚ ਤੁਹਾਨੂੰ ਨਾ ਤਾਂ ਅੱਗ ਬਾਲਣ ਦੀ ਜ਼ਰੂਰਤ ਹੈ, ਨਾ ਕਿਸੇ ਕਰੀਮ ਦੀ ਜ਼ਰੂਰਤ ਹੈ, ਨਾ ਮਸ਼ੀਨ ਦੀ ਜ਼ਰੂਰਤ ਹੈ। ਇੰਨੀ ਜ਼ਿਆਦਾ ਨਰਮ, ਬਿਲਕੁਲ ਮੂੰਹ ਦੇ ਵਿੱਚ ਘੁਲ ਜਾਣ ਵਾਲੀ, ਇੰਨੀ ਜ਼ਿਆਦਾ ਸਵਾਦ ਕੁਲਫੀ ਹੈ ਜਿਹੜੀ ਆਪਾਂ ਝਟਪਟ ਘਰ ਦੇ ਵਿੱਚ ਤਿਆਰ ਕਰ ਲਾਂਗੇ। ਤੇ ਚਲੋ ਜੀ, ਅੱਜ ਆਪਾਂ ਸਿੱਖਦੇ ਹਾਂ ਇਹ ਮਲਾਈ ਪਿਸਤਾ ਕੁਲਫੀ ਬਣਾਉਣੀ ਬਿਨਾਂ ਅੱਗ ਬਾਲੇ, ਬਿਨਾਂ ਕਿਸੇ ਕਰੀਮ ਤੋਂ ਵੀ ਕਿਸ ਤਰੀਕੇ ਨਾਲ ਤਿਆਰ ਕਰਨੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਝਟਪਟ ਕੁਲਫੀ ਬਣਾ ਕੇ ਤਿਆਰ ਕਰਾਂਗੇ। ਬਿਨਾਂ ਅੱਗ ਬਾਲੇ ਆਪਾਂ ਇਹ ਕੁਲਫੀ ਬਣਾਵਾਂਗੇ। ਆਪਾਂ ਬਣਾਵਾਂਗੇ ਮਲਾਈ ਪਿਸਤਾ ਕੁਲਫੀ, ਜਿਹਨੂੰ ਕਿ ਬਣਾਉਣਾ ਬਹੁਤ ਹੀ ਆਸਾਨ ਹੈ। ਤੁਸੀਂ ਝਟਪਟ ਬਣਾ ਲਓਗੇ, ਨਾ ਜ਼ਿਆਦਾ ਸਮਾਨ ਦੀ ਜ਼ਰੂਰਤ ਹੈ, ਨਾ ਜ਼ਿਆਦਾ ਖਰਚੇ ਦੀ ਜ਼ਰੂਰਤ ਹੈ ਤੇ ਨਾ ਹੀ ਆਪਾਂ ਨੂੰ ਕਿਸੇ ਮਸ਼ੀਨ ਦੀ ਜ਼ਰੂਰਤ ਹੈ। ਇਹਨੂੰ ਬਣਾਉਣਾ ਇੰਨਾ ਆਸਾਨ ਹੈ ਵੀ ਸਾਰੀਆਂ ਗਰਮੀਆਂ ਤੁਸੀਂ ਇਹੀ ਕੁਲਫੀ ਹੈ ਜਿਹੜੀ ਬਣਾ ਕੇ ਖਾਓਗੇ, ਸਭ ਨੂੰ ਪਸੰਦ ਆਊਗੀ ਤੇ ਝਟਪਟ ਬਣਾ ਲਓਗੇ। ਚਲੋ ਜੀ, ਫਿਰ ਇਹ ਕੁਲਫੀ ਬਣਾਉਣੀ ਆਪਾਂ ਸਿੱਖ ਲੈਂਦੇ ਹਾਂ ਵੀ ਬਿਨਾਂ ਅੱਗ ਬਾਲੇ ਆਪਾਂ ਮਲਾਈ ਪਿਸਤਾ ਕੁਲਫੀ ਕਿਸ ਤਰੀਕੇ ਨਾਲ ਘਰ ਦੇ ਵਿੱਚ ਤਿਆਰ ਕਰਨੀ ਹੈ। ਸੋ ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਿਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਸਭ ਤੋਂ ਪਹਿਲਾਂ ਜੀ ਕੁਲਫੀ ਬਣਾਉਣ ਦੇ ਲਈ ਆਪਾਂ ਨੂੰ ਚਾਹੀਦੀ ਹੈ ਇੱਥੇ ਮਲਾਈ। ਜਦੋਂ ਆਪਾਂ ਦੁੱਧ ਨੂੰ ਉਬਾਲ ਦੇ ਕੇ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ, ਉਹਦੇ ਉੱਪਰ ਇੱਕ ਲੇਅਰ ਬਣ ਜਾਂਦੀ ਹੈ ਜਿਹਨੂੰ ਕਿ ਆਪਾਂ ਮਲਾਈ ਜਾਂ ਕਰੀਮ ਕਹਿ ਦਿੰਦੇ ਹਾਂ। ਇਹ ਉਹੀ ਮਲਾਈ ਹੈ। ਬਸ ਇਸ ਗੱਲ ਦਾ ਧਿਆਨ ਰੱਖਿਓ ਵੀ ਮਲਾਈ ਹੈ ਜਿਹੜੀ ਜ਼ਿਆਦਾ ਦਿਨਾਂ ਦੀ ਪੁਰਾਣੀ ਨਹੀਂ ਹੋਣੀ ਚਾਹੀਦੀ, ਯਾਨੀ ਕਿ ਖੱਟੀ ਨਹੀਂ ਹੋਣੀ ਚਾਹੀਦੀ ਟੇਸਟ ਦੇ ਵਿੱਚ। ਇਹ ਦੋ ਤਿੰਨ ਦਿਨਾਂ ਦੀ ਮਲਾਈ ਹੈ ਤੇ ਇੱਕ ਕੌਲੀ ਤੋਂ ਥੋੜ੍ਹੀ ਜਿਹੀ ਘੱਟ ਹੈ। ਇਹਦੇ ਨਾਲ ਆਪਣੀ ਕੁਲਫੀ ਹੈ ਜਿਹੜੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ, ਬਿਲਕੁਲ ਨਰਮ ਬਣ ਕੇ ਤਿਆਰ ਹੋਊਗੀ, ਕਰੀਮੀ ਟੈਕਸਚਰ ਦੀ ਤੇ ਟੇਸਟ ਦਾ ਬਹੁਤ ਵਧੀਆ ਆਊਗਾ। ਜੇ ਤੁਹਾਡੇ ਕੋਲੇ ਮਲਾਈ ਨਾ ਹੋਈ, ਤੁਸੀਂ ਬਾਜ਼ਾਰ ਵਾਲੀ ਫਰੈਸ਼ ਕਰੀਮ ਵੀ ਵਰਤ ਸਕਦੇ ਹੋ। ਤੇ ਇਹ ਇੱਕ ਕੌਲੀ ਤੋਂ ਥੋੜ੍ਹੀ ਜਿਹੀ ਘੱਟ ਆ ਆਪਣੇ ਕੋਲੇ। ਹੁਣ ਇੱਕ ਖੁੱਲ੍ਹੇ ਡੋਂਗੇ ਦੇ ਵਿੱਚ ਆਪਾਂ ਇਹ ਮਲਾਈ ਹੈ ਜਿਹੜੀ ਇਹ ਐਡ ਕਰ ਦਿਆਂਗੇ। ਤੇ ਹੁਣ ਜੀ ਇੱਥੇ ਆਪਾਂ ਇੱਕ ਕੌਲੀ ਦੇ ਵਿੱਚ ਲੈਤਾ ਥੋੜ੍ਹਾ ਜਿਹਾ ਹਲਕਾ ਗਰਮ ਦੁੱਧ, ਜ਼ਿਆਦਾ ਵੀ ਗਰਮ ਨਹੀਂ ਕਰਨਾ, ਹਲਕਾ ਗਰਮ ਇਸ ਕਰਕੇ ਆਪਾਂ ਵਰਤ ਰਹੇ ਹਾਂ ਵੀ ਜਿਹੜੀ ਮਲਾਈ ਉਹ ਫਰਿੱਜ 'ਚ ਰੱਖੀ ਹੋਈ ਸੀ ਤੇ ਉਹ ਆਸਾਨੀ ਨਾਲ ਮੈਲਟ ਹੋ ਜੇ ਜਦੋਂ ਆਪਾਂ ਇਹਨੂੰ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਮਿਕਸ ਕਰੀਏ। ਵਿਸਕਰ ਦੀ ਮਦਦ ਨਾਲ ਥੋੜ੍ਹਾ ਜਿਹਾ ਇਹਨੂੰ ਮਿਕਸ ਕਰ ਲਾਂਗੇ, ਵਧੀਆ ਇਹ ਮਿਕਸ ਹੋ ਜੂਗੀ। ਦੇਖੋ, ਦੁੱਧ ਤੁਸੀਂ ਕੋਈ ਵੀ ਵਰਤ ਸਕਦੇ ਹੋ, ਫੁੱਲ ਫੈਂਟ ਵੀ ਵਰਤ ਸਕਦੇ ਹੋ ਜਾਂ ਨਾਰਮਲ ਜੋ ਵੀ ਘਰੇ ਵਰਤਦੇ ਹੋ ਤੁਸੀਂ ਉਹ ਵੀ ਵਰਤ ਸਕਦੇ ਹੋ। ਤੇ ਉਹਨੂੰ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਲਿਆ। ਦੇਖੋ, ਜੇ ਥੋੜ੍ਹੀਆਂ ਬਹੁਤੀਆਂ ਮਲਾਈ ਦੀਆਂ ਗੰਢਾਂ ਰਹਿ ਗਈਆਂ ਕੋਈ ਚੱਕਰ ਨਹੀਂ, ਅੱਗੇ ਜਾ ਕੇ ਜਿਸ ਤਰੀਕੇ ਨਾਲ ਆਪਾਂ ਕੁਲਫੀ ਬਣਾਵਾਂਗੇ ਨਾ ਫਿਰ ਉਹ ਚੰਗੇ ਤਰੀਕੇ ਨਾਲ ਇਹ ਸੈੱਟ ਹੋ ਜਾਣਗੀਆਂ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਦੋ ਤਿੰਨ ਚੁਟਕੀਆਂ ਜਿਹੜੀਆਂ ਇਲਾਇਚੀ ਪਾਊਡਰ ਦੀਆਂ, ਬਾਜ਼ਾਰ 'ਚੋਂ ਵੀ ਮਿਲ ਜਾਂਦਾ, ਤੇ ਜਾਂ ਤੁਸੀਂ ਇਲਾਇਚੀਆਂ ਦੇ ਬੀਜ ਕੁੰਡੇ 'ਚ ਕੁੱਟ ਕੇ ਉਹਨੂੰ ਮਿਕਸ ਕਰਕੇ ਵੀ ਆਸਾਨੀ ਨਾਲ ਬਣਾ ਸਕਦੇ ਹੋ, ਇਹਦੇ ਨਾਲ ਟੇਸਟ ਬਹੁਤ ਵਧੀਆ ਆਊਗਾ। ਜੇ ਤੁਹਾਨੂੰ ਫਲੇਵਰ ਪਸੰਦ ਹੋਇਆ ਜ਼ਰੂਰ ਐਡ ਕਰਿਓ। ਤੇ ਹੁਣ ਇੱਥੇ ਆਪਣੇ ਕੋਲੇ ਹੈਗਾ ਜੀ ਮਿਲਕ ਪਾਊਡਰ, ਜੋ ਕਿ ਆਸਾਨੀ ਨਾਲ ਮਾਰਕੀਟ 'ਚੋਂ ਮਿਲ ਜਾਂਦਾ। ਕਿਸੇ ਵੀ ਬ੍ਰਾਂਡ ਦਾ ਤੁਸੀਂ ਵਰਤ ਸਕਦੇ ਹੋ ਜਿਹੜਾ ਤੁਸੀਂ ਅੱਗੇ ਘਰੇ ਵਰਤਦੇ ਹੋ। ਇਹਦੇ ਵਿੱਚ ਆਪਾਂ ਚਾਰ ਪੰਜ ਚਮਚੇ ਜਿਹੜੇ ਫੁੱਲ ਭਰ ਕੇ ਮਿਲਕ ਪਾਊਡਰ ਦੇ ਪਾਵਾਂਗੇ।
ਤੇ ਮਿਲਕ ਪਾਊਡਰ ਦੀ ਵਜ੍ਹਾ ਕਾਰਨ ਜਿਹੜੀ ਕੁਲਫੀ ਹੈ ਨਾ, ਉਹ ਇੱਕਦਮ ਕਰੀਮੀ ਬਣ ਕੇ ਤਿਆਰ ਹੋਊਗੀ, ਬਿਲਕੁਲ ਬਾਜ਼ਾਰ ਵਰਗਾ ਉਹਦਾ ਟੇਸਟ ਆਊਗਾ, ਬਿਨਾਂ ਖੋਏ ਤੋਂ ਤੇ ਬਿਨਾਂ ਅੱਗ ਬਾਲੇ ਜਿਹੜੀ ਇੰਨੀ ਵਧੀਆ ਕੁਲਫੀ ਬਣ ਕੇ ਤਿਆਰ ਹੋ ਜੂਗੀ। ਬਾਕੀ ਜੇਕਰ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਐਡ ਕਰਾਂਗੇ ਨਾ, ਉਹਦੀ ਵਜ੍ਹਾ ਕਾਰਨ ਜਿਹੜਾ ਇਹ ਮਿਕਸ ਹੈ ਉਹ ਥੋੜ੍ਹਾ ਜਿਹਾ ਗਾੜਾ ਬਣ ਜੂਗਾ, ਯਾਨੀ ਕਿ ਦੁੱਧ ਨੂੰ, ਪਾਣੀ ਦੀ ਮਾਤਰਾ ਨੂੰ ਇਹ ਸੋਖ ਲੈਂਦਾ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ ਚੰਗੇ ਤਰੀਕੇ ਨਾਲ। ਲਓ ਜੀ, ਜਦੋਂ ਆਪਾਂ ਇਹਨੂੰ ਮਿਕਸ ਕਰਤਾ, ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਜਿਹੜਾ ਇਹ ਕੁਲਫੀ ਦਾ ਮਿਕਸ ਹੈ ਨਾ, ਝਟਪਟ ਤਿਆਰ ਹੋ ਗਿਆ, ਬਿਨਾਂ ਕੁੱਕ ਕੀਤੇ, ਬਿਨਾਂ ਅੱਗ ਬਾਲੇ। ਦੇਖੋ, ਤੇ ਹੁਣ ਜੀ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ, ਯਾਨੀ ਕਿ ਅੱਧੀ ਕੁ ਕੌਲੀ ਤੋਂ ਘੱਟ ਠੰਡਾ ਦੁੱਧ ਐਡ ਕਰ ਦਿਆਂਗੇ ਤੇ ਇਹਨੂੰ ਵੀ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ। ਇਹ ਆਪਣਾ ਕੁਲਫੀ ਵਾਲਾ ਮਿਕਸ ਹੈ ਜਿਹੜਾ ਝਟਪਟ ਤਿਆਰ ਹੋ ਗਿਆ। ਥੋੜ੍ਹਾ ਜਿਹਾ ਟਾਈਮ ਆਪਾਂ ਇਹਨੂੰ ਸਾਈਡ ਤੇ ਰੱਖ ਦਿਆਂਗੇ, ਪੰਜ ਕੁ ਮਿੰਟ। ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਵਧੀਆ ਇਹ ਇੰਸਟੈਂਟ ਹੈ ਜਿਹੜਾ ਮਿਕਸ ਤਿਆਰ ਹੋ ਗਿਆ ਕੁਲਫੀ ਬਣਾਉਣ ਦੇ ਲਈ। ਅਕਸਰ ਜਦੋਂ ਆਪਾਂ ਕੁਲਫੀ ਬਣਾਉਣ ਬਾਰੇ ਸੋਚਦੇ ਹਾਂ ਤਾਂ ਆਪਾਂ ਨੂੰ ਲੱਗਦਾ ਵੀ ਦੁੱਧ ਨੂੰ ਹੈ ਜਿਹੜਾ ਕਾੜ ਕਾੜ ਕੇ ਤਿਆਰ ਕਰਨਾ ਪਊ, ਜ਼ਿਆਦਾ ਸਮਾਂ ਲੱਗੂਗਾ, ਫਿਰ ਆਪਾਂ ਕੁਲਫੀ ਬਣਾਉਣੀ ਛੱਡ ਦਿੰਦੇ ਹਾਂ, ਆਪਾਂ ਬਾਜ਼ਾਰ ਵਾਲੀ ਖਾਣੀ ਪਸੰਦ ਕਰਦੇ ਹਾਂ। ਪਰ ਜੇਕਰ ਆਪਾਂ ਇਸ ਤਰੀਕੇ ਨਾਲ ਸਾਫ਼ ਸੁਥਰੇ ਢੰਗ ਨਾਲ ਘਰ ਦੇ ਵਿੱਚ ਕੁਲਫੀ ਤਿਆਰ ਕਰਦੇ ਹਾਂ, ਆਪਣੇ ਮਨ ਨੂੰ ਵੀ ਤਸੱਲੀ ਹੋ ਜਾਂਦੀ ਹੈ ਤੇ ਬੱਚਿਆਂ ਨੂੰ ਵੀ ਆਪਾਂ ਬਣਾ ਕੇ ਦਿੰਦੇ ਹਾਂ ਤਾਂ ਵਧੀਆ ਬਣਦੀ ਹੈ ਇਹ। ਲਓ ਜੀ, ਹੁਣ ਇੱਧਰ ਆਪਣੇ ਕੋਲੇ ਹੈਗਾ ਮਿਕਸੀ ਵਾਲਾ ਜੱਗ। ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਕਾਜੂ ਤੇ ਥੋੜ੍ਹੇ ਜਿਹੇ ਬਦਾਮ ਐਡ ਕਰਤੇ ਤੇ ਅੱਧੀ ਕੁ ਕੌਲੀ ਛੋਟੀ ਹੈ ਜਿਹੜੀ ਆਪਾਂ ਖੰਡ ਦੀ ਐਡ ਕਰਤੀ, ਕਿਉਂਕਿ ਮਿਲਕ ਪਾਊਡਰ ਦੇ ਵਿੱਚ ਵੀ ਬਹੁਤ ਮਿੱਠਾ ਹੁੰਦਾ, ਇਸ ਕਰਕੇ ਮਿੱਠਾ ਜਿਹੜਾ ਆਪਾਂ ਘੱਟ ਹੀ ਐਡ ਕੀਤਾ। ਇਹ ਆਪਣੇ ਕੋਲੇ ਹੈਗਾ ਥੋੜ੍ਹੇ ਜਿਹੇ ਪਿਸਤੇ, ਇਹਨਾਂ ਨੂੰ ਆਪਾਂ ਭਿਉਂ ਕੇ ਰੱਖਤਾ ਸੀਗਾ ਥੋੜ੍ਹੇ ਜਿਹੇ ਗਰਮ ਪਾਣੀ ਦੇ ਵਿੱਚ, ਇਹ ਐਡ ਕਰ ਦਿਆਂਗੇ। ਹੁਣ ਇਹਦੇ ਵਿੱਚ ਜਿਹੜਾ ਆਪਾਂ ਕੁਲਫੀ ਵਾਲਾ ਮਿਕਸ ਤਿਆਰ ਕਰਕੇ ਰੱਖਿਆ ਸੀ ਸਾਰਾ, ਇਹ ਐਡ ਕਰ ਦਿਆਂਗੇ। ਕਿੰਨਾ ਵਧੀਆ ਦੇਖੋ, ਇਹ ਬਿਲਕੁਲ ਗਾੜਾ ਗਾੜਾ ਬਣ ਕੇ ਤਿਆਰ ਹੋ ਗਿਆ, ਉਹ ਵੀ ਬਿਨਾਂ ਖੋਏ ਤੋਂ, ਬਿਨਾਂ ਦੁੱਧ ਨੂੰ ਕਾੜੇ। ਸਭ ਤੋਂ ਵਧੀਆ ਗੱਲ ਕਿ ਬਿਨਾਂ ਅੱਗ ਬਾਲੇ। ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ। ਦੇਖੋ, ਇਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਜਿਹੜੀਆਂ ਮਿਕਸ ਹੋ ਗਈਆਂ, ਕਿੰਨਾ ਕਰੀਮੀ ਟੈਕਸਚਰ ਦਾ ਇਹ ਬਣ ਕੇ ਤਿਆਰ ਹੋ ਗਿਆ। ਇਸ ਤਰੀਕੇ ਦੀ ਹੀ ਆਪਣੀ ਬਿਲਕੁਲ ਕਰੀਮੀ ਟੈਕਸਚਰ ਦੀ ਕੁਲਫੀ ਬਣ ਕੇ ਤਿਆਰ ਹੋਊਗੀ। ਤੇ ਹੁਣ ਜੀ ਇਹਦੇ ਵਿੱਚ ਆਪਾਂ ਦੋ ਕੁ ਚੁਟਕੀਆਂ ਜਿਹੜੀਆਂ ਕਲਰ ਦੀਆਂ ਐਡ ਕਰ ਦਿਆਂਗੇ। ਗ੍ਰੀਨ ਫੂਡ ਕਲਰ ਐਡ ਕਰਾਂਗੇ ਕਿਉਂਕਿ ਆਪਾਂ ਪਿਸਤੇ ਵਾਲੀ ਕੁਲਫੀ ਬਣਾ ਰਹੇ ਹਾਂ। ਥੋੜ੍ਹੇ ਜਿਹੇ ਬਰੀਕ ਕੱਟੇ ਹੋਏ ਪਿਸਤੇ ਐਡ ਕਰ ਦਿਆਂਗੇ, ਥੋੜ੍ਹੇ ਜਿਹੇ ਗਾਰਨਿਸ਼ ਕਰ ਲਈ ਬਚਾ ਕੇ ਰੱਖ ਲਾਂਗੇ। ਕਲਰ ਨੂੰ ਆਪਾਂ ਮਿਕਸ ਕਰ ਦਿਆਂਗੇ। ਜੇ ਤੁਸੀਂ ਕਲਰ ਨਹੀਂ ਐਡ ਕਰਨਾ, ਬਿਲਕੁਲ ਆਪਸ਼ਨਲ ਹੈ, ਤਾਂ ਥੋੜ੍ਹੇ ਜਿਹੇ ਪਿਸਤਿਆਂ ਦੀ ਮਾਤਰਾ ਤੁਸੀਂ ਵਧਾ ਦਿਓ ਤੇ ਉਹਦੀ ਵਜ੍ਹਾ ਕਾਰਨ ਜਿਹੜਾ ਕੁਲਫੀ ਦਾ ਕਲਰ ਬਿਲਕੁਲ ਬਾਜ਼ਾਰ ਵਰਗਾ ਆਊਗਾ। ਲਓ ਜੀ, ਇਹ ਆਪਣੇ ਕੋਲ ਕੁਲਫੀ ਵਾਲੇ ਮੋਲਡ ਹੈ। ਆਪਾਂ ਇਹਦੇ ਵਿੱਚ ਕੁਲਫੀ ਹੈ ਜਿਹੜੀ ਸੈੱਟ ਕਰਕੇ ਰੱਖਾਂਗੇ। ਤੁਸੀਂ ਗਲਾਸ 'ਚ ਵੀ, ਕਿਸੇ ਕੌਲੀ 'ਚ ਵੀ ਇਹਨੂੰ ਬਣਾ ਸਕਦੇ ਹੋ। ਤੇ ਹੁਣ ਆਪਾਂ ਗਲਾਸ ਦੇ ਵਿੱਚ ਇਹ ਮੋਲਡ ਰੱਖ ਲਾਂਗੇ ਵੀ ਫਰਿੱਜ ਦੇ ਵਿੱਚ ਜਦੋਂ ਆਪਾਂ ਰੱਖਾਂਗੇ ਨਾ, ਆਸਾਨੀ ਨਾਲ ਇਹ ਸੈੱਟ ਹੋ ਜਾਣਗੇ, ਵਧੀਆ ਕੁਲਫੀ ਬਣੂਗੀ। ਹੁਣ ਆਪਾਂ ਇਹਨਾਂ ਨੂੰ ਭਰ ਦਿਆਂਗੇ ਇਸ ਮਿਕਸ ਦੇ ਨਾਲ ਇਸ ਤਰੀਕੇ ਨਾਲ ਤੇ ਥੋੜ੍ਹਾ ਜਿਹਾ ਆਪਾਂ ਉੱਪਰੋਂ ਪਿਸਤੇ ਜਿਹੜੇ ਬਚਾ ਕੇ ਰੱਖੇ ਸੀ ਉਹ ਗਾਰਨਿਸ਼ ਕਰ ਦਿਆਂਗੇ। ਦੇਖਣ ਦੇ ਵਿੱਚ ਕੁਲਫੀ ਬਹੁਤ ਵਧੀਆ ਲੱਗੂਗੀ। ਸੋ ਇੱਥੇ ਮੇਰੇ ਕੋਲੇ ਪੰਜ ਕੁਲਫੀਆਂ ਬਣ ਕੇ ਤਿਆਰ ਹੋ ਗਈਆਂ ਸੀਗੀਆਂ।
ਤੇ ਚਾਰ ਕੁਲਫੀਆਂ ਮੈਂ ਗਲਾਸਾਂ ਦੇ ਵਿੱਚ ਇਸ ਤਰੀਕੇ ਨਾਲ ਰੱਖਤੀਆਂ ਸੀ। ਹੁਣ ਆਪਾਂ ਇਹਨਾਂ ਨੂੰ ਫਰਿੱਜ ਦੇ ਵਿੱਚ ਰੱਖ ਦਿਆਂਗੇ ਸੱਤ ਤੋਂ ਅੱਠ ਘੰਟੇ, ਤੇ ਤੁਸੀਂ ਹੈ ਜਿਹੜਾ ਇਹਨਾਂ ਨੂੰ ਓਵਰਨਾਈਟ ਵੀ ਹੈ ਜਿਹੜਾ ਰੱਖ ਸਕਦੇ ਹੋ ਫਰਿੱਜ ਦੇ ਵਿੱਚ। ਬਿਲਕੁਲ ਸੈੱਟ ਕਰਨ ਦੇ ਲਈ ਇਹ ਤਿਆਰ ਹੈ। ਝਟਪਟ ਇਹ ਕੁਲਫੀ ਬਣ ਜਾਂਦੀ ਹੈ। ਜੇਕਰ ਇੱਕ ਵਾਰੀ ਬਣਾਓਗੇ ਤਾਂ ਬਾਰ-ਬਾਰ ਇਸ ਤਰੀਕੇ ਨਾਲ ਬਣਾਓਗੇ। ਇਹਦਾ ਟੈਕਸਚਰ ਤਾਂ ਇੰਨਾ ਨਰਮ ਆਉਂਦਾ ਨਾ, ਬਿਨਾਂ ਕਰੀਮ ਤੋਂ, ਬਿਨਾਂ ਕਿਸੇ ਮਸ਼ੀਨ ਤੋਂ ਕੁਲਫੀ ਹੈ ਜਿਹੜੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਕੁਲਫੀ ਨੂੰ ਫਰਿੱਜ ਦੇ ਵਿੱਚ ਆਪਾਂ ਰੱਖਤਾ ਸੀਗਾ ਜੀ ਸੱਤ ਅੱਠ ਘੰਟੇ, ਤੇ ਉਸ ਤੋਂ ਬਾਅਦ ਕੁਲਫੀ ਹੈ ਜਿਹੜੀ ਬਿਲਕੁਲ ਤਿਆਰ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਕੁਲਫੀਆਂ ਨੂੰ ਇਸ ਤਰੀਕੇ ਨਾਲ ਮੋਲਡ ਦੇ ਵਿੱਚੋਂ ਅਲੱਗ ਕਰ ਲਾਂਗੇ। ਤੇ ਬਿਨਾਂ ਅੱਗ ਬਾਲੇ, ਝਟਪਟ, ਬਿਨਾਂ ਕਰੀਮ ਤੋਂ, ਬਿਨਾਂ ਕਿਸੇ ਮਸ਼ੀਨ ਤੋਂ ਜਦੋਂ ਤੁਸੀਂ ਇਹ ਕੁਲਫੀਆਂ ਘਰ ਦੇ ਵਿੱਚ ਬਣਾਓਗੇ ਤਾਂ ਸਭ ਤੁਹਾਡੀਆਂ ਤਾਰੀਫਾਂ ਹੀ ਕਰਨਗੇ, ਕਿਉਂਕਿ ਇਹ ਕੁਲਫੀ ਇੰਨੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਤੇ ਲਓ ਜੀ, ਗਰਮੀ ਬਹੁਤ ਸੀ ਤੇ ਆਪਾਂ ਬਰਫ਼ ਦੇ ਉੱਪਰ ਸਾਰੀਆਂ ਕੁਲਫੀਆਂ ਜਿਹੜੀਆਂ ਇਸ ਤਰੀਕੇ ਨਾਲ ਰੱਖ ਦਿਆਂਗੇ ਵੀ ਇਹ ਪਿਘਲਣ ਨਾ, ਕਿਉਂਕਿ ਇਹ ਬਹੁਤ ਨਰਮ ਬਣ ਕੇ ਤਿਆਰ ਹੁੰਦੀਆਂ ਨੇ ਤੇ ਬਹੁਤ ਹੀ ਟੇਸਟੀ ਬਣਦੀਆਂ ਨੇ। ਸਾਰੀਆਂ ਕੁਲਫੀਆਂ ਇਸ ਤਰੀਕੇ ਨਾਲ ਤਿਆਰ ਹੋ ਗਈਆਂ, ਤੁਸੀਂ ਦੇਖ ਸਕਦੇ ਹੋ। ਦੇਖੋ, ਬਿਲਕੁਲ ਨਰਮ ਬਣੀ ਹੈ, ਮੂੰਹ ਦੇ ਵਿੱਚ ਘੁਲ ਜਾਣ ਵਾਲੀ। ਨਾ ਹੀ ਆਪਾਂ ਕੋਈ ਬਾਜ਼ਾਰ ਵਾਲੀ ਕਰੀਮ ਵਰਤੀ ਹੈ, ਨਾ ਆਪਾਂ ਕਿਸੇ ਮਸ਼ੀਨ ਦੀ ਵਰਤੋਂ ਕੀਤੀ ਹੈ ਤੇ ਨਾ ਆਪਾਂ ਅੱਗ ਬਾਲੀ ਹੈ। ਕਿੰਨੀਆਂ ਵਧੀਆ, ਬਹੁਤ ਹੀ ਟੇਸਟੀ ਕੁਲਫੀਆਂ ਝਟਪਟ ਬਣ ਕੇ ਹੋ ਗਈਆਂ ਨੇ ਤਿਆਰ।
ਤੇ ਜੇਕਰ ਤੁਹਾਨੂੰ ਇਹ ਕੁਲਫੀ ਦੀ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਇਹਨੂੰ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।